ਮੇਰੇ ਵਰਗੇ ਬੰਦੇ ਜਿਹੜੇ ਇਹ ਦਾਵਾ ਕਰਦੇ ਨਾ ਅਸੀਂ ਪਿਓਰ ਵੈਜੀਟੇਰੀਅਨ ਆ, ਸ਼ਾਕਾਹਾਰੀ ਆ, ਮੇਰੇ ਵਰਗੇ ਉਹ ਬੰਦੇ ਸਵੇਰੇ ਉੱਠਦਿਆਂ ਹੀ ਮਾਂਸ ਖਾਂਦੇ ਆ। ਤੁਸੀਂ ਆਖੋਗੇ ਕਿੱਦਾਂ? ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ। ਉਹ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਿਰਪਾਨ ਭਾਵੇਂ ਤਿੰਨ ਦੀ ਬਜਾਏ ਛੇ ਫੁੱਟੀ ਪਾਲਾ, ਤੇ ਜੇ ਗਰੀਬ ਦਾ ਹੱਕ ਖਾਣ ਡਿਆ, ਮਾਸ ਹੀ ਖਾਣ ਡਿਆ। ਫਿਰ ਤੂੰ ਕੋਈ ਵੈਜੀਟੇਰੀਅਨ ਤੇਰੇ ਵਰਗਾ ਨਾਨ ਵੈਜੀਟੇਰੀਅਨ ਨਹੀਂ ਕੋਈ ਨਾ, ਤੂੰ ਤੇ ਖੂਨ ਦੇ ਪਿਆਲੇ ਭਰ ਭਰ ਗਰੀਬਾਂ ਦੇ ਪੀ ਜਾਂਦਾ। ਇਦਾਂ ਹੀ ਆ ਨਾ, ਜਿਹੜਾ ਬੰਦਾ ਸ਼ਾਮਾਂ ਨੂੰ ਦਿਹਾੜੀਦਾਰ ਦਾ ਪੰਜਾਹ ਰੁਪਏ ਵੀ ਘੁੱਟਣ ਨੂੰ ਫਿਰਦਾ, ਉਹ ਜਿੱਡਾ ਮਰਜ਼ੀ ਵੱਡਾ ਜਥੇਦਾਰ ਹੋਵੇ, ਉਹ ਤੋਂ ਵੱਡਾ ਨਿਕੰਮਾ ਹੀ ਕੋਈ ਨਹੀਂ ਬੰਦਾ। ਇੱਥੇ ਵੱਡੇ ਵੱਡੇ ਫੋਨ ਜੇਬਾਂ 'ਚ ਪਾਏ ਹੁੰਦੇ ਆ, ਮਾਈਆਂ ਨੇ ਮਹਿੰਗੇ ਸੂਟ ਪਾਏ ਹੁੰਦੇ ਆ, ਤੇ ਲੜਨ ਰਿਕਸ਼ੇ ਵਾਲੇ ਨਾਲ ਪੰਜਾਹ ਰੁਪਈਆਂ ਤੋਂ ਡਈਆਂ ਹੁੰਦੀਆਂ। ਉਹਦਾ ਵੀ ਹੱਕ ਖਾ ਜਾਈਏ ਵੀ ਅਸੀਂ ਇਹਦਾ ਹੀ ਖਾ ਜਾਈਏ, ਇਹਨੂੰ ਨਾ ਇਹਦੇ ਪੱਲੇ ਨਹੀਂ ਕੱਖ ਪੈਣ ਦੇਣਾ ਸੀ। ਇੱਥੇ ਲੋਕਾਂ ਦੀਆਂ ਪੰਜਾਹ ਪੰਜਾਹ ਕਿੱਲੇ ਪੈਲੀਆਂ ਤੇ ਵੀਹ ਵੀਹ ਫੁੱਟੇ ਪਈਏ ਪਏ ਜਿਹੜੇ ਸੀ ਨਾ, ਉਹ ਛਾਂਗੀ ਜਾਂਦੇ ਆ, ਬੈਠੇ ਬੈਠੇ ਛਾਂਗੀ ਜਾਂਦੇ, ਛਾਂਗੀ ਜਾਂਦੇ ਵੀ ਇਧਰੋਂ ਵੀ ਮਿਲਾ ਲਈਏ, ਇਧਰੋਂ ਮਿਲਾ ਲਈਏ, ਹੋ ਰਿਹਾ ਕਿ ਅੱਠ ਦਸ ਫੁੱਟ ਉਹ ਹੱਕ ਪਰਾਇਆ ਹੀ ਆ, ਹੋਰ ਉਹਨਾਂ ਨੇ ਕੀ ਕੀਤਾ ਵਾ? ਸੱਤਰ ਲੱਖ ਦੀ ਕੋਠੀ ਪਾ ਕੇ ਤੇ ਰੈਂਪ ਅੱਧੀ ਗਲੀ 'ਚ ਤਾਰਿਆ ਜਾ ਕੇ, ਉਹ ਹੱਕ ਪਰਾਇਆ ਹੀ ਆ, ਹੋਰ ਕੀ ਆ? ਵੀ ਆ ਵੀ ਮੰਨ ਲਈਏ ਅਸੀਂ, ਇਹ ਹੱਕ ਪਰਾਏ ਦੀਆਂ ਨਿਸ਼ਾਨੀਆਂ ਵਾ। ਹੋਰ ਇਹਦੇ ਹੱਕ ਪਰਾਏ ਦੇ ਸਿੰਗ ਥੋੜਾ ਲੱਗੇ ਹੁੰਦੇ ਵੀ ਜਿੰਨਾ ਖਾਦੇ ਆ, ਇਹਦੇ ਅੰਦਰੋਂ ਅੰਦਰ ਹੀ ਬੜਾ ਕੁਝ ਖਾਦਾ ਜਾ ਰਿਹਾ ਵਾ। ਕੋਈ ਸਾਹਮਣੇ ਖਾਂਦਾ ਤੇ ਚੋਰ ਆ, ਕੋਈ ਚੁੱਪ ਕਰਕੇ ਬੁੱਕਲ ਚ ਲਵੇਟ ਕੇ ਖਾਈ ਜਾਂਦਾ ਵਾ, ਤੇ ਉਹ ਸਾਬ ਜੀ ਆ ਸਲੂਟ ਵੱਜਣ ਡਿਆ।